ਕਿਸਾਨੀ ਘੋਲ ਦੇ ਦੌਰਾਨ ਸ਼ਹੀਦ ਹੋਏ ਸ਼ੁਭਕਰਨ ਦੀ ਲਾਸ਼ ਮ੍ਰਿਤਕ ਦੇਹ ਅੱਜ Shambhu Border ਪਹੁੰਚੀ ਹੈ, ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਕਿਰਤੀ ਕਿਸਾਨ ਯੂਨੀਅਨ ਵੱਲੋਂ ਉਸ ਦੇ ਇਨਸਾਫ ਦੀ ਮੰਗ ਨੂੰ ਲੈ ਕੇ ਅੱਜ ਅੰਮ੍ਰਿਤਸਰ 'ਚ ਇਕੱਠੇ ਹੋਏ ਨੇ। ਅਸੀਂ ਭੰਡਾਰੀ ਬ੍ਰਿਜ ਖੜੇ ਹਾਂ, ਜਿੱਥੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਾਰਚ ਕੱਢਿਆ ਜਾ ਰਿਹਾ ਹੈ। ਸਰ, ਸ਼ੁਭਕਰਨ ਦੀ ਮ੍ਰਿਤਕ ਦੇਹ ਦਾ ਸੰਸਕਾਰ ਹੋ ਗਿਆ ਹੈ, ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ, ਪੁਲਿਸ ਹੁਣ ਪਰਚਾ ਵੀ ਕਰ ਦਿੱਤਾ ਹੈ, ਫਿਰ ਵੀ ਕਿਸਾਨ ਉਹ ਆਪਣੀ ਜਿੱਦ ਅੜੇ ਹੋਏ ਨੇ।
ਦੇਖੋ, ਜਿਹੜਾ ਪਰਚਾ ਦਰਜ ਕੀਤਾ ਗਿਆ, ਅਣਪਛਾਤੇ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ, ਇਹ ਇਹ ਸਾਨੂੰ ਜਿਹੜਾ ਮਨਜ਼ੂਰ ਨਹੀਂਗਾ, ਕਿਉਂਕਿ ਇਹ ਜੋ ਕੁਝ ਹਰਿਆਣੇ ਦੇ ਬਾਰਡਰਾਂ ਤੇ ਹੋਇਆ, ਇਹਦੇ ਲਈ ਹਰਿਆਣਾ ਸਰਕਾਰ ਜ਼ਿੰਮੇਵਾਰ ਆ, ਹਰਿਆਣੇ ਦੇ ਮੁੱਖ ਮੰਤਰੀ ਖੱਟਰ ਜੀ ਜ਼ਿੰਮੇਵਾਰ ਨੇ, ਉੱਥੋਂ ਦਾ ਜਿਹੜਾ ਗ੍ਰਹਿ ਮੰਤਰੀ ਅਨਿਲ ਵਿਜ ਜ਼ਿੰਮੇਵਾਰ ਆ, ਔਰ ਇਹ ਸਾਰਾ ਜਿਹੜਾ ਅਮਿਤ ਸ਼ਾਹ ਦੀ, ਜਿਹੜਾ ਸਾਡੇ ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਰਾ ਕੁਝ ਹੋਇਆ। ਉਹਨਾਂ ਨੇ ਸਟ੍ਰਿਕਟਲੀ ਉਹਨਾਂ ਨੂੰ ਨਿਰਦੇਸ਼ ਦਿੱਤੇ ਆ ਵੀ ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਹਰਿਆਣੇ 'ਚ ਨਹੀਂ ਵੜਨ ਦੇਣਾ, ਦਿੱਲੀ ਤੱਕ ਜਿਹੜਾ ਉਹ ਨਹੀਂ ਪਹੁੰਚਣ ਦੇਣਾ, ਭਾਵੇਂ ਉਹਦੇ ਲਈ ਜੋ ਮਰਜ਼ੀ ਕਰਨਾ ਪਵੇ। ਔਰ ਇਸ ਜੋ ਮਰਜ਼ੀ ਕਰਨੇ ਦਾ ਸਿੱਟਾ ਵੀ ਸ਼ੁਭਕਰਨ ਸਿੰਘ ਨੂੰ ਗੋਲੀ ਲੱਗ ਕੇ ਜਿਹੜੀ ਆ ਉਹਨਾਂ ਦੀ ਸਿਰ ਦੇ ਵਿੱਚ ਗੋਲੀ ਲੱਗ ਕੇ ਮੌਤ ਹੋਈ ਆ। ਔਰ ਸਾਡੇ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਜਿਹੜਾ ਲੰਗਰ ਵਰਤਾ ਰਿਹਾ ਸੀਗਾ ਉੱਥੇ, ਉਹਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਆ, ਉਹਦੀਆਂ ਉਹਦੇ ਜਬਾੜੇ ਤੋੜਤੇ ਆ, ਉਹਦੀਆਂ ਲੱਤਾਂ ਤੋੜਤੀਆਂ ਨੇ, ਉਹ ਪੀਜੀਆਈ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਹ ਸਾਰੀ ਇਹ ਸਾਰਾ ਕੁਝ ਜਿਹੜਾ ਬੜਾ ਸਾਫ਼ ਤੇ ਸਪਸ਼ਟ ਇਹਨਾਂ ਸਿਆਸੀ ਲੋਕਾਂ ਦੇ ਨਿਰਦੇਸ਼ਾਂ ਤੇ ਹੋਇਆ। ਇਸ ਕਰਕੇ ਇਹ ਪਰਚਾ ਬਾਈ ਨੇਮ ਅਮਿਤ ਸ਼ਾਹ ਤੇ, ਖੱਟਰ ਜੀ ਦੇ ਔਰ ਅਨਿਲ ਵਿਜ ਤੇ ਜਿਹੜਾ ਉਹ ਦਰਜ ਹੋਣਾ ਚਾਹੀਦਾ, ਔਰ ਉਹ ਤੋਂ ਅੱਗੇ ਨਿਆਂਇਕ ਜਾਂਚ ਵੀ ਇਹਦੀ ਸਾਰੇ ਦੀ ਹੋਣੀ ਚਾਹੀਦੀ ਆ, ਔਰ ਹੋਰ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਜਿਹੜਾ ਉਹ ਖੜਾ ਕੀਤਾ ਜਾਣਾ ਚਾਹੀਦਾ।
ਪੁਲਿਸ ਵੱਲੋਂ ਗੋਲੀ ਚਲਾਈ ਗਈ ਸੀਗੀ ਕਿਸਾਨਾਂ ਦੇ ਉੱਤੇ, ਕਿਸਾਨ ਆਪਣੀ ਹੱਦ ਤੋਂ ਕਹਿੰਦੇ ਬਾਹਰ ਆ ਰਹੇ ਸੀਗੇ। ਕਿਆ ਪੁਲਿਸ ਨੂੰ ਇਸ ਦੀ ਬਰਬਰਤਾ ਸਮਝਦੇ ਹੋ?
ਬਿਲਕੁਲ, ਕਿਸਾਨ ਕਿਸਾਨਾਂ ਨੇ ਇੱਕ ਲਾਠੀ ਵੀ ਨਹੀਂ ਮਾਰੀ। ਕਿਸਾਨ ਸਿਰਫ ਰੋਕਾਂ ਤੋੜਨ ਵਾਸਤੇ ਜਾਂਦੇ ਸੀਗੇ, ਔਰ ਰੋਕਾਂ ਤੋੜ ਤੋੜ ਕੇ ਲੰਘਣਾ ਜਿਹੜਾ ਉਹ ਕੋਈ ਹਿੰਸਾ ਨਹੀਂ ਹੈਗੀ, ਉਹ ਕਿਸਾਨਾਂ ਦਾ ਹੱਕ ਆ। ਸੰਵਿਧਾਨਕ ਹੱਕ ਦਾ ਜਿਹੜਾ ਉਹ ਤੋੜਿਆ ਆ ਹਰਿਆਣੇ ਦੀ ਸਰਕਾਰ ਨੇ, ਅਮਿਤ ਸ਼ਾਹ ਦੇ ਨਿਰਦੇਸ਼ਾਂ ਨੇ। ਦੇਸ਼ ਦਾ ਸੰਵਿਧਾਨ ਸਾਨੂੰ ਆਗਿਆ ਦਿੰਦਾ ਅਸੀਂ ਦਿੱਲੀ ਜਾ ਕੇ ਕਿ ਧਰਨੇ ਮੁਜ਼ਾਹਰੇ, ਰੋਸ ਮੁਜ਼ਾਹਰੇ ਨਹੀਂ ਕਰਦੇ? ਕਰਦੇ ਹਾਂ, ਕਦੀ ਵੀ ਕੋਈ ਪ੍ਰੋਬਲਮ ਨਹੀਂ ਆਈ। ਕਿਉਂ ਰੋਕਿਆ ਗਿਆ ਪੰਜਾਬ ਦੇ ਕਿਸਾਨਾਂ ਨੂੰ? ਪੰਜਾਬ ਦੇ ਕਿਸਾਨਾਂ ਦੇ ਕੋਈ ਦੁਸ਼ਮਣ ਦੇਸ਼ ਦੇ ਕਿਸਾਨ ਸੀਗੇ? ਔਰ ਇਹ ਇੱਕ ਨੀਤੀ ਆ ਵੀ ਪੰਜਾਬ ਨੂੰ ਜਿਹੜਾ ਉਹ ਇਸ ਤਰ੍ਹਾਂ ਕਰਕੇ ਪਹਿਲਾਂ ਹਰਭਜਨ ਲਾਲ ਨੇ ਕੀਤਾ ਇੱਕ ਵਾਰ, ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ। ਹੁਣ ਬੀਜੇਪੀ ਦੀ ਸਰਕਾਰ ਨੇ ਰੋਕਿਆ। ਇਹਦੇ ਨਾਲ ਪੰਜਾਬ ਦੇ ਅੰਦਰ ਇੱਕ ਬੇਗਾਨਗੀ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੁੰਦੀ ਆ, ਔਰ ਇਹ ਚਾਹੁੰਦੇ ਆ ਵੀ ਬੇਗਾਨਗੀ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੋਵੇ ਤੇ ਪੰਜਾਬ ਦੇ ਅੰਦਰ ਜਿਹੜੇ ਪੰਜਾਬ ਦੇ ਹਾਲਾਤ ਆ ਉਹ ਖਰਾਬ ਕੀਤੇ ਜਾਣ। ਪੰਜਾਬ ਦੇ ਲੋਕਾਂ ਨੂੰ ਜਿਹੜੇ ਅਮਨ ਪਸੰਦ ਨੇ, ਜਿਹੜੇ ਦੇਸ਼ ਦੀ ਬਾਂਹ ਨੇ, ਜਿਨ੍ਹਾਂ ਦੇਸ਼ ਦੇ ਅਨਾਜ ਦੇ ਭੰਡਾਰ ਭਰੇ ਨੇ, ਦੇਸ਼ ਨੂੰ ਭੁੱਖਮਰੀ ਚੋਂ ਕੱਢਿਆ, ਉਹਨਾਂ ਨੂੰ ਅੱਤਵਾਦੀ ਵੱਖਵਾਦੀ ਕਰਕੇ ਜਿਹੜਾ ਉਹ ਦਿਖਾਇਆ ਜਾਵੇ। ਇਹ ਮਨਸ਼ਾ ਹੈ ਇਹਦੇ ਪਿੱਛੇ ਅਮਿਤ ਸ਼ਾਹ, ਮੋਦੀ ਜੀ ਦਾ, ਆਰਐਸਐਸ ਦਾ, ਬੀਜੇਪੀ ਦੇ ਸਾਰੇ ਇਸ ਢਾਂਚੇ ਦਾ ਇਹ ਮਨਸ਼ਾ ਆ। ਇਸ ਕਰਕੇ ਇਹ ਵੀ ਇੱਕ ਫੈਕਟਰ ਹੈ ਜਿਹਦੇ ਕਰਕੇ ਸਾਰਾ ਕੁਝ ਕੀਤਾ ਗਿਆ।
ਪੰਜਾਬ ਸਰਕਾਰ ਨੇ ਤਾਂ ਇੱਕ ਮੁਆਵਜ਼ਾ ਦੇ ਦਿੱਤਾ ਮ੍ਰਿਤਕ ਸ਼ੁਭਕਰਨ ਦੀ ਸਰਕਾਰ, ਸ਼ੁਭਕਰਮਨ ਦੀ ਉਹਨਾਂ ਨੂੰ ਰਾਸ਼ੀ ਵੀ ਦੇ ਦਿੱਤੀ ਹੈ ਤੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਵੀ ਨੌਕਰੀ ਵੀ ਪੱਕੀ ਕਰ ਦਿੱਤੀ ਹੈ। ਕਿਆ ਇਹਨੂੰ ਵੀ ਘੱਟ ਸਮਝਦੇ ਹੋ?
ਨਹੀਂ, ਦੇਖੋ, ਇਹ ਤੇ ਜਦੋਂ ਸਾਰਾ ਮਾਮਲਾ ਬੜੇ ਵੱਡੇ ਪੱਧਰ ਦੇ ਉੱਤੇ ਉੱਠ ਖਲੋਤਾ ਹੈ, ਇਹ ਸਰਕਾਰ ਦੇ ਇੱਕ ਦਿਨ ਪਹਿਲਾਂ ਚਾਲੀ ਪੰਜਾਹ ਲੱਖ ਰੁਪਈਆ ਵੀ ਦੇਣ ਨੂੰ ਤਿਆਰ ਨਹੀਂ ਸੀ। ਸੰਯੁਕਤ ਕਿਸਾਨ ਮੋਰਚੇ ਦੀ ਆਲ ਇੰਡੀਆ ਦੀ ਮੀਟਿੰਗ ਨੇ ਜਦੋਂ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਇੱਕ ਕਰੋੜ ਰੁਪਈਆ ਦਿਓ ਔਰ ਜਿਹੜਾ ਪਰਚਾ ਦਰਜ ਕਰੋ, ਫਿਰ ਇੱਕ ਕਰੋੜ ਰੁਪਈਆ ਜਿਹੜਾ ਉਹ ਉਹਦਾ ਅਗਲੇ ਦਿਨ ਸਵੇਰੇ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਐਲਾਨ ਕੀਤਾ।
ਪੁਲਿਸ ਜਾਂਚ ਵੀ ਕਰ ਰਹੀ ਹੈ, ਉਹ ਕਹਿਤਾ ਕਿ ਅਸੀਂ ਜਾਂਚ ਵੀ ਕਰਾਂਗੇ।
ਦੇਖੋ, ਨਿਆਂਇਕ ਜਾਂਚ ਦੀ ਮੰਗ ਕਰਦੇ ਹਾਂ, ਪੁਲਿਸ ਇਨਵੈਸਟੀਗੇਸ਼ਨ ਜਿਹੜੀ ਆ, ਦੱਸੋ ਤੁਸੀਂ ਇੰਨੇ ਦਿਨ ਲਾ ਤੇ ਅਣਪਛਾਤੇ ਲੋਕਾਂ ਦੇ ਉੱਤੇ ਪਰਚਾ ਦਰਜ ਕਰਨ ਤੇ ਕੀ ਇਨਵੈਸਟੀਗੇਸ਼ਨ ਕਰੂਗੀ ਪੰਜਾਬ ਦੀ ਪੁਲਿਸ? ਇਹ ਕਹਿਣ ਸਾਹਮਣੇ ਬਰਬਰਤਾ ਆਈ, ਸਾਹਮਣੇ ਗੋਲੀ ਵੱਜੀ, ਸਾਹਮਣੇ ਸਾਰਾ ਕਾਨੂੰਨ ਦੀਆਂ ਧੱਜੀਆਂ ਉੱਡੀਆਂ, ਕਤਲ ਹੋਇਆ, ਅਬਡਕਸ਼ਨ ਹੋਈ, ਉਹਦੇ ਉੱਤੇ ਪਰਚਾ ਦਰਜ ਕਰਨ ਦੇ ਇਹ ਇੱਕੀ ਤਰੀਕ ਦਾ ਘਟਨਾਕ੍ਰਮ ਹੈ, ਅੱਜ ਉਨੱਤੀ ਤਰੀਕ ਹੋ ਗਈ ਆ। ਉਹ ਵੀ ਬੜੇ ਉਹ ਵੀ ਇਸ ਕਰਕੇ ਵੀ ਸ਼ੁਭਕਰਨ ਦਾ ਸੰਸਕਾਰ ਰੋਕਿਆ ਗਿਆ। ਸਾਰੇ ਪੰਜਾਬ 'ਚੋਂ, ਸਾਰੇ ਦੇਸ਼ 'ਚੋਂ ਇਹਦੇ ਵਿਰੁੱਧ ਐਸਕੇਐਮ ਸਮੇਤ ਸਭ ਲੋਕਾਂ ਨੇ ਇਹਦੇ ਵਿਰੁੱਧ ਆਵਾਜ਼ ਉਠਾਈ। ਫਿਰ ਇੱਕ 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 ਜਾਲੀ ਜਿਹੀ ਐਫ ਆਈ ਆਰ ਕਵਾਂਗੇ ਇਹਨੂੰ ਵੀ, ਜਾਲੀ ਜਿਹੀ ਐਫ ਆਈ ਆਰ ਜਿਹੜੀ ਆ ਖੂਹ ਖਾਤੇ ਅੱਖਾਂ ਰੋਂਦਿਆਂ ਦਾ ਅੱਥਰੂ ਭਜਾਉਣ ਲਈ ਜਿਹੜੀ ਆ ਦਰਜ ਕੀਤੀ ਗਈ ਹੈ।
ਸੋ ਸ਼ਹੀਦ ਸ਼ੁਭਕਰਨ ਦੀ ਇਨਸਾਫ ਦਿਵਾਉਣ ਲਈ ਤੁਸੀਂ ਦੇਖੋ ਕਿ ਕਿਰਤੀ ਕਿਸਾਨ ਯੂਨੀਅਨ ਸਾਰੀ ਭੰਡਾਰੀ ਪੁਲ ਦੇ ਉੱਤੇ ਖੜੀ ਹੈ। ਖਾਸ ਕਰਕੇ ਬੀਬੀਆਂ ਨੇ ਇਸ ਵਿੱਚ, ਇਸ ਪ੍ਰੋਟੈਸਟ ਦੇ ਵਿੱਚ ਬੀਬੀਆਂ ਨੇ ਬੜਾ ਬਹੁਤ ਵੱਡਾ ਹਿੱਸਾ ਲਿਆ ਹੈ। ਭੈਣ ਜੀ, ਤੁਸੀਂ ਦੱਸਿਓ ਕਿ ਅੰਦੋਲਨ ਚੱਲ ਰਿਹਾ ਹੈ, ਅੰਦੋਲਨ ਦੌਰਾਨ ਸ਼ੁਭਕਰਮਨ ਸ਼ੁਭਕਰਨ ਸ਼ਹੀਦ ਹੋ ਗਿਆ, ਉਸ ਤੋਂ ਬਾਅਦ ਅੱਜ ਵੀ ਪ੍ਰੋਟੈਸਟ ਜਾ ਰਿਹਾ, ਅੱਜ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਸੰਸਕਾਰ ਕਰ ਦਿੱਤਾ ਗਿਆ, ਹਜੇ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਅ, ਬਿਲਕੁਲ ਜੀ, ਇਨਸਾਫ ਦੀ ਮੰਗ ਇਸ ਕਰਕੇ ਕੀਤੀ ਜਾ ਰਹੀ ਆ ਕਿਉਂਕਿ ਨਾ ਤੇ ਹਾਲੇ ਤੱਕ ਕਿਸਾਨਾਂ ਨੂੰ ਦਿੱਲੀ 'ਚ ਜਾਣ ਦਿੱਤਾ ਗਿਆ ਹੈ, ਨਾ ਹੀ ਉਹਨਾਂ ਦੀ ਕੋਈ ਹੋਰ ਮੰਗ ਮੰਨੀ ਗਈ ਆ। ਔਰ ਸ਼ੁਭਕਰਮਨ ਦਾ ਜਿਹੜਾ ਸੰਸਕਾਰ ਬੇਸ਼ੱਕ ਕੀਤਾ ਗਿਆ ਹੈ, ਪਰ ਉਹ ਵੀ ਉਹਨਾਂ ਨੇ ਜਿਹੜਾ ਕਤਲ ਦਾ ਪਰਚਾ ਬਣਦਾ ਸੀਗਾ ਅਮਿਤ ਸ਼ਾਹ ਤੇ ਬਣਦਾ ਸੀ, ਗ੍ਰਹਿ ਮੰਤਰੀ ਜਿਹੜਾ ਅਨਿਲ ਵਿਜ ਆ ਉਹ ਤੇ ਬਣਦਾ ਸੀ, ਖੱਟਰ ਤੇ ਬਣਦਾ ਸੀ, ਉਹਨਾਂ ਤੇ ਪਰਚਾ ਥੋੜ੍ਹੀ ਕੀਤਾ ਉਹਨਾਂ ਨੇ। ਉਹਨਾਂ ਨੇ ਤਾਂ ਮਤਲਬ ਲੋਕਾਂ ਜਿਹੜੇ ਅਣਪਛਾਤੇ ਲੋਕ ਆ ਉਹਨਾਂ ਤੇ ਕੀਤਾ ਵਾ। ਅਣਪਛਾਤੇ ਲੋਕ ਉੱਥੇ ਕਿਹੜੇ ਹੋ ਸਕਦੇ ਆ? ਸਾਫ਼ ਤੇ ਸਾਫ਼ ਪਤਾ ਰੋਕਿਆ ਕਿਹਨਾਂ ਨੂੰ ਆ ਪੰਜਾਬ ਦੀ ਸਰਹੱਦ ਤੇ? ਹਰਿਆਣਾ ਸਰਕਾਰ ਨੇ ਰੋਕਿਆ ਹੋਇਆ, ਤਾਂ ਗੋਲੀ ਵੀ ਹਰਿਆਣਾ ਵੱਲੋਂ ਆਈ ਹੈ ਨਾ, ਹਰਿਆਣਾ ਸਰਕਾਰ ਨੇ ਚਲਵਾਈ ਆ, ਤਾਂ ਪਰਚਾ ਤਾਂ ਉਹਨਾਂ ਤੇ ਹੀ ਬਣਦਾ ਸੀਗਾ। ਪਰ ਇਨਵੈਸਟੀਗੇਸ਼ਨ ਦੇ ਨਾਂ ਦੇ ਉੱਪਰ ਉਹਨਾਂ ਨੇ ਸਿਰਫ ਇੱਕ ਲੋਕਾਂ ਨਾਲ ਛਲਾਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਔਰ ਇਹ ਪਰਚਾ ਵੀ ਰਾਤ ਰੌਲਾ ਪੈਣ ਤੇ ਹੋਇਆ ਕਿ ਜ਼ਬਰਦਸਤੀ ਪੋਸਟਮਾਰਟਮ ਕੀਤਾ ਜਾ ਰਿਹਾ ਸੀਗਾ, ਤਾਂ ਕਿਸਾਨਾਂ ਨੇ ਉਹਦੇ ਤੇ ਵੀ ਰੌਲਾ ਪਾਇਆ ਕਿ ਅਸੀਂ ਉਦੋਂ ਤੱਕ ਲਾਸ਼ ਜਿਹੜੀ ਆ ਚੱਕਣ ਨਹੀਂ ਦੇਵਾਂਗੇ ਜਦੋਂ ਤੱਕ ਪਰਚਾ ਨਹੀਂ ਦਰਜ ਕੀਤਾ ਜਾਂਦਾ। ਤਾਂ ਇਸ ਕਰਕੇ ਇਨਸਾਫ ਤਾਂ ਕਿਤੇ ਵੀ ਨਹੀਂ ਮਿਲਿਆ ਹੈਗਾ। ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਸ਼ੁਭਕਰਮਨ ਦੇ ਜਿਹੜੇ ਅਸਲੀ ਕਾਤਲ ਆ ਉਹਨਾਂ ਤੇ ਪਰਚਾ ਨਹੀਂ ਕੀਤਾ ਗਿਆ, ਕਿਸਾਨਾਂ ਦੇ ਇੰਨੇ ਟਰੈਕਟਰ ਭੰਨ ਦਿੱਤੇ ਗਏ, ਉਹਨਾਂ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹ ਕਿਹਨੂੰ ਅਧਿਕਾਰ ਦਿੱਤਾ ਗਿਆ ਕਿ ਤੁਸੀਂ ਸੂਬੇ ਦੀਆਂ ਹੱਦਾਂ ਦੇ ਵਿੱਚ ਵੜ ਕੇ ਕਿਸਾਨਾਂ ਦਾ ਟਰੈਕਟਰ ਭੰਨ ਦਿਓ? ਕਿਸਾਨ ਤਾਂ ਆਪਣਾ ਸ਼ਾਂਤੀਪੂਰਵਕ ਰੋਸ ਮਾਰਚ ਕਰਨ ਜਾ ਰਹੇ ਆ ਨਾ, ਹਰ ਇੱਕ ਬੰਦੇ ਨੂੰ ਆਪਣਾ ਦੇਸ਼ ਦੇ ਵਿੱਚ ਅਧਿਕਾਰ ਆ ਕੋਈ ਵੀ ਆਪਣੀ ਸ਼ਾਂਤੀਪੂਰਵਕ ਤਰੀਕੇ ਨਾਲ ਗੱਲ ਕਰਨ ਦੀ। ਤਾਂ ਇਸ ਕਰਕੇ ਇਹ ਕੋਈ ਵੀ ਮੰਗ ਨਹੀਂ ਹਜੇ ਤੱਕ ਮੰਨੀ ਗਈ ਹੈਗੀ। ਲੋਕਾਂ ਦੇ ਮਨਾਂ 'ਚ ਅੱਜ ਵੀ ਓਨਾ ਹੀ ਰੋਸ ਆ ਔਰ ਬੀਜੇਪੀ ਨੇ ਵੀ ਇੱਕ ਬਦਲਾ ਲਊ ਜਿਹੜੀ ਭਾਵਨਾ ਉਹ ਰੱਖੀ ਹੋਈ ਆ ਪੰਜਾਬ ਦੇ ਨਾਲ। ਇਸ ਕਰਕੇ ਜਿਹੜਾ ਉਹ ਚੋਣਾਂ 'ਚ ਹੁਣ ਕੁਝ ਜਿਨ੍ਹਾਂ ਨੇ ਜਿੱਤਾਂ ਹਾਸਲ ਕੀਤੀਆਂ, ਇਹਦੇ ਕਰਕੇ ਉਹਨਾਂ ਦਾ ਜਿਹੜਾ ਘਮੰਡ ਆ, ਜਿਹੜਾ ਹੰਕਾਰ ਆ, ਉਹ ਹੋਰ ਵੱਧ ਗਿਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਅਸੀਂ ਪੰਜਾਬ ਨੂੰ ਜਿਹੜਾ ਸਬਕ ਸਿਖਾਵਾਂਗੇ, ਕਿਉਂਕਿ ਦਿੱਲੀ ਦੇ ਵਿੱਚ ਪਿੱਠ ਲਵਾਉਣ ਵਾਲਾ ਪੰਜਾਬ ਸੀ। ਇਸ ਕਰਕੇ ਇਹਦੇ ਨਾਲ ਉਸ ਤਰ੍ਹਾਂ ਦਾ ਵਤੀਰਾ ਰੱਖ ਰਿਹਾ ਉਹ। ਇਸੇ ਕਰਕੇ ਹਰਿਆਣਾ ਵੀ ਨਹੀਂ ਟੱਪਣ ਦਿੱਤਾ ਜਾ ਰਿਹਾ, ਜਦ ਕਿ ਹਰਿਆਣੇ ਨਾਲ ਪੰਜਾਬ ਦਾ ਕੋਈ ਉਹਦੇ ਨਾਲ ਲੜਾਈ ਨਹੀਂ, ਕੋਈ ਕੁਝ ਨਹੀਂ। ਉਹਨਾਂ ਨੇ ਤਾਂ ਲੰਘ ਕੇ ਸੜਕਾਂ ਉੱਤੋਂ ਦੀ ਜਾ ਕੇ ਦਿੱਲੀ ਬੈਠਣਾ ਆਪਣਾ ਸ਼ਾਂਤੀਪੂਰਵਕ ਤਰੀਕੇ ਨਾਲ, ਪਰ ਉਹਨਾਂ ਨੂੰ ਹਰਿਆਣਾ ਦੇ ਵਿੱਚ ਹੀ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਇਸ ਤਰੀਕੇ ਨਾਲ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ।
ਪਰ ਇੱਕ ਵੀਡੀਓ ਆ ਰਹੀ ਹੈ, ਉਹਦੇ 'ਚ ਇਹ ਦਰਸਾਇਆ ਜਾ ਰਿਹਾ ਹੈ ਕਿ ਕਿਸਾਨ ਨੇ ਕਿਸਾਨਾਂ ਨੇ ਪੁਲਿਸ ਤੇ ਹਮਲਾ ਕੀਤਾ ਹੈ, ਪੁਲਿਸ ਦੇ ਉੱਤੇ ਅਜ਼ਮਾਇਸ਼ ਕੀਤੀ ਹੈ, ਜ਼ੋਰ ਅਜ਼ਮਾਇਸ਼ ਕੀਤੀ ਹੈ।
ਕਿਸਾਨਾਂ ਕੋਲ ਕੀ ਆ? ਸਿਰਫ ਝੰਡਾ ਆਪਣਾ, ਔਰ ਉਹਨਾਂ ਕੋਲ ਤਾਂ ਕੋਈ ਅੱਥਰੂ ਗੈਸ ਦਾ ਗੋਲਾ ਨਹੀਂ ਹੈ, ਉਹਨਾਂ ਨੇ ਕੋਈ ਕਿੱਲ ਨਹੀਂ ਸੜਕ ਤੇ ਠੋਕੇ ਹੋਏ, ਤਾਂ ਫਿਰ ਕਿਸਾਨ ਨੇ ਕਿੱਦਾਂ ਉਹਨਾਂ ਤੇ ਹਮਲਾ ਕਰ ਦਿੱਤਾ? ਕਿਸਾਨ ਆ ਜਿਹਨੂੰ ਤੁਸੀਂ ਬਾਰਡਰ ਲਾਇਆ, ਉਹ ਉਹਨੂੰ ਕ੍ਰਾਸ ਤਾਂ ਕਰੂਗਾ ਨਾ, ਕ੍ਰਾਸ ਕਰਕੇ ਅੱਗੇ ਜਾਇਆ ਜਾ ਸਕਦਾ ਵਾ। ਜਿਨ੍ਹਾਂ ਕੋਲੇ ਹਥਿਆਰ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਪੁਲਿਸ ਕੋਲੇ ਹਥਿਆਰ ਆ, ਫੌਜ ਕੋਲੇ ਹਥਿਆਰ ਆ, ਸੀਆਰਪੀਐਫ ਲੱਗੀ ਹੋਈ ਆ, ਹਥਿਆਰ ਤਾਂ ਉਹ ਚਲਾ ਰਹੇ ਆ, ਹਮਲਾ ਤਾਂ ਉਹ ਕਰ ਰਹੇ ਆ। ਕਿਸਾਨਾਂ ਨੇ ਕਿੱਦਾਂ ਹਮਲਾ ਕਰ ਦਿੱਤਾ ਉਹਨਾਂ ਤੇ? ਔਰ ਉਹ ਆਪਣੀਆਂ ਰੋਕਾਂ ਹਟਾਉਣ ਲਈ ਤਾਂ ਅੱਗੇ ਜਾਣਗੇ ਨਾ, ਔਰ ਨਿਹੱਥੇ ਨੇ ਉਹ, ਉਹਨਾਂ ਕੋਲ ਤਾਂ ਆਪਣੇ ਸਾਧਨ ਆ, ਟਰੈਕਟਰ ਟਰਾਲੀਆਂ, ਜਿਹਦੇ ਵਿੱਚ ਉਹਨਾਂ ਨੂੰ ਆਪਣਾ ਰਾਸ਼ਨ ਪਾਣੀ ਹੈ, ਰਹਿਣ ਖਾਣ ਦਾ ਸਮਾਨ ਹੈ। ਪਰ ਸਵਾਲ ਇਹ ਆ ਵੀ ਉਹ ਪੰਜਾਬ ਦੇ ਕਿਸਾਨਾਂ ਨੂੰ ਅੱਤਵਾਦੀ ਘੋਸ਼ਿਤ ਕਰਨਾ ਚਾਹੁੰਦੇ, ਇਸ ਕਰਕੇ ਇਸ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਔਰ ਜਾਣ ਬੁੱਝ ਕੇ ਕਿਸਾਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਇਹ ਸਾਬਤ ਕਰੀਏ ਕਿ ਇਹ ਕਿਸਾਨ ਨਹੀਂ ਹੈਗੇ, ਇਹ ਅੱਤਵਾਦੀ ਨੇ, ਔਰ ਇਹੀ ਬੀਜੇਪੀ ਦੀ ਮਨਸ਼ਾ, ਉਹ ਇਸ ਮਨਸ਼ਾ ਨੂੰ ਪੂਰਾ ਕਰਨਾ ਚਾਹੁੰਦੇ ਆ।
ਜਤਿੰਦਰ ਜੀ, ਇਹ ਦੱਸੋ ਕਿ ਪ੍ਰੋਟੈਸਟ ਅੱਜ ਤੁਹਾਡਾ ਇੱਥੋਂ ਸ਼ੁਰੂ ਹੋਏਗਾ, ਕਿਆ ਅੱਗੇ ਜਾਏਗਾ, ਮਾਰਚ ਕੱਢੋਗੇ ਜਾਂ ਇੱਥੇ ਹੀ ਸਮਾਪਤ ਹੋ ਜਾਏਗਾ?
ਅਸੀਂ ਇੱਥੇ ਜਿਹੜਾ ਇਤਿਹਾਸਕ ਭੰਡਾਰੀ ਪੁਲ ਆ, ਜਿਹਦਾ ਸਾਡੇ ਦੇਸ਼ ਦੀ ਆਜ਼ਾਦੀ ਨਾਲ ਜਲਿਆਂਵਾਲੇ ਬਾਗ ਤੋਂ ਇੱਕ ਦਿਨ ਪਹਿਲਾਂ ਵਾਲੀ ਘਟਨਾ ਨਾਲ ਜਿਹੜਾ ਗਹਿਰਾ ਸੰਬੰਧ ਹੈ, ਇੱਥੇ ਨੌ ਦੇਸ਼ ਵਾਸੀਆਂ ਨੇ ਡੀਸੀ ਦਫ਼ਤਰ ਨੂੰ ਮਾਰਚ ਕਰਦੇ ਉਹਨਾਂ ਤੇ ਗੋਲੀ ਚੱਲੀ ਸੀ ਤੇ ਨੌ ਵਿਅਕਤੀ ਜਿਹੜੇ ਉਸ ਸਮੇਂ ਜਿਹੜੇ ਸੀ ਉਹ ਮਾਰੇ ਗਏ ਸੀਗੇ। ਸੋ ਇੱਥੋਂ ਅਸੀਂ ਇਕੱਠੇ ਹੋਏ ਆ, ਇੱਥੋਂ ਹਾਲ ਗੇਟ ਦੇ ਵਿੱਚੋਂ ਦੀ ਹੁੰਦੇ ਹੋਏ ਵਿਰਾਸਤੀ ਗਲੀ ਜਿਹੜੀ ਆ ਦਰਬਾਰ ਸਾਹਿਬ ਵਾਲੀ, ਹਰਿਮੰਦਰ ਸਾਹਿਬ ਵਾਲੀ, ਉਹਦੇ ਸਾਹਮਣੇ ਜਾ ਜਾ ਕੇ ਜਿਹੜਾ ਉਹ ਇਹ ਮਾਰਚ ਸਮਾਪਤ ਕਰਾਂਗੇ।
ਸ਼ੁਕਰੀਆ ਜੀ। ਸੋ ਸ਼ੁਭਕਰਨ ਦੀ ਨੂੰ ਇਨਸਾਫ ਦਿਵਾਉਣ ਲਈ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਭੰਡਾਰੀ ਪੁਲ ਤੇ ਇਕੱਤਰਿਤ ਹੋ ਕੇ ਇੱਥੋਂ ਇੱਕ ਮਾਰਚ ਕੱਢਿਆ ਜਾਏਗਾ, ਜਿਹੜਾ ਕਿ ਹੈਰੀਟੇਜ ਸਟਰੀਟ ਜਾ ਕੇ ਸਮਾਪਤ ਹੋਏਗਾ। ਤੁਸੀਂ ਦੇਖ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ ਔਰ ਇਨਸਾਫ ਦੀ ਮੰਗ ਸਰਕਾਰ ਕੋਲੋਂ ਕਰ ਰਹੇ ਨੇ। ਉਹ ਮੰਗ ਕਰ ਰਹੇ ਨੇ ਕਿ ਸ਼ੁਭਕਰਨ ਨੂੰ ਜਿਹੜਾ ਨਿਹੱਥਾ ਉੱਥੇ ਕਰ ਰਿਹਾ, ਪ੍ਰੋਟੈਸਟ ਕਰ ਰਿਹਾ ਸੀਗਾ, ਉੱਤੇ ਗੋਲੀ ਚਲਾਈ ਗਈ ਹੈ, ਜਿਸ ਨਾਲ ਉਹ ਸ਼ਹੀਦ ਹੋ ਗਿਆ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।